ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਵਾਲਾ, ਹਰ ਸਾਲ ਦੀ ਤਰ੍ਹਾਂ ਹੋਲਾ ਮਹੱਲਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਖਾਲਸੇ ਪੰਥ ਨੂੰ ਜੋ ਦਿੱਤਾ ਹੈ, ਸੰਸਾਰ ਦੇ ਅੰਦਰ ਹੋਲੀਆਂ ਲੋਕ ਮਨਾਉਂਦੇ ਸੀ, ਅਵਰਨ ਕੀ ਹੋਲੀ ਹਮ ਹੋਲਾ, ਜਿੱਥੇ ਸੰਸਾਰ ਨਾਲੋਂ ਅੱਡਰੀ ਕੌਮ ਦੀ ਹੋਂਦ ਨੂੰ ਬਰਕਰਾਰ ਰੱਖਣ ਵਾਸਤੇ ਖਾਲਸੇ ਪੰਥ ਨੂੰ ਹੋਲਾ ਮਹੱਲਾ ਸਤਿਗੁਰੂ ਨੇ ਬਖਸ਼ਿਆ ਔਰ ਗੁਰਧਾਮਾਂ ਦੇ ਪਵਿੱਤਰ ਸਥਾਨਾਂ ਤੇ, ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ, ਸ੍ਰੀ ਹਜੂਰ ਸਾਹਿਬ ਅਬਚਲ ਨਗਰ ਨਾਂਦੇੜ ਦੇ ਪਵਿੱਤਰ ਤਖਤ ਸਾਹਿਬਾਨਾਂ ਤੇ ਇਸ ਦਿਹਾੜੇ ਨੂੰ ਬੜਾ ਚੜ੍ਹਦੀ ਕਲਾ ਨਾਲ ਮਨਾਇਆ ਜਾਂਦਾ ਹੈ। ਮੈਂ ਇਸ ਸ਼ੁਭ ਅਵਸਰ ਤੇ ਸਰਬੱਤ ਗੁਰੂ ਕੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹੈ। ਨਾਲ ਹੀ ਬੇਨਤੀ ਕਰਦਾ ਹਾਂ ਕਿ ਸਤਿਗੁਰੂ ਨੇ ਸਾਨੂੰ ਜੋ ਸਿੱਖਿਆਵਾਂ ਦਿੱਤੀਆਂ ਨੇ, ਉਹਨਾਂ ਤੇ ਪਹਿਰਾ ਦੇਣ ਦੀ ਜ਼ਰੂਰਤ ਹੈ ਔਰ ਇਸੇ ਤਰ੍ਹਾਂ ਕਿਸੇ ਤੇ ਚਿੱਕੜ ਉਛਾਲਣਾ ਜਾਂ ਕੋਈ ਗਲਤ ਪਾਣੀ ਕਿਸੇ ਤੇ ਪਾਉਣਾ, ਧੀਆਂ ਭੈਣਾਂ ਤੇ ਲੰਘਦੀਆਂ ਤੇ ਪਾਉਣਾ, ਲੜਾਈ ਝਗੜੇ ਦੀ ਥਾਂ ਬਣਾਉਣਾ, ਇਹ ਯੋਗ ਨਹੀਂ। ਪਰੰਪਰਾਵਾਂ ਦੇ ਮੁਤਾਬਕ ਸਿੱਖ ਨੌਜਵਾਨਾਂ ਨੂੰ, ਵੀਰਾਂ ਨੂੰ ਬੇਨਤੀ ਹੈ ਕਿ ਜੋ ਸਤਿਗੁਰੂ ਨੇ ਮਰਿਆਦਾ ਬਣਾਈ ਹੋਲੇ ਮਹੱਲੇ ਦੀ, ਉਹਦੇ ਦਾਇਰੇ ਵਿੱਚ ਰਹਿ ਕੇ ਚੜ੍ਹਦੀ ਕਲਾ ਨਾਲ ਮਨਾਓ, ਡਿਸਪਲਿਨ ਵਿੱਚ ਰਹਿਣਾ ਜਾਂ ਜਿਹੜੀ ਯਾਤਰਾ ਕਰਨ ਵਾਸਤੇ ਸੰਗਤਾਂ ਟਰੈਕਟਰ, ਟਰਾਲੀਆਂ, ਮੋਟਰਸਾਈਕਲਾਂ ਤੇ, ਗੱਡੀਆਂ ਤੇ ਵਹੀਰਾਂ ਘੱਤ ਕੇ ਅਨੰਦਪੁਰ ਸਾਹਿਬ ਜਾਂ ਹਜੂਰ ਸਾਹਿਬ ਪਹੁੰਚ ਰਹੀਆਂ ਨੇ, ਡਿਸਪਲਿਨ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ। ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਹੈ ਵੀ ਸਤਿਗੁਰੂ ਦੇ ਇਸ ਬਖਸ਼ੇ ਤਿਉਹਾਰ ਨੂੰ ਮਨਾਉਣ ਵਾਸਤੇ ਜਿੱਥੇ ਚੜ੍ਹਦੀ ਕਲਾ ਨਾਲ ਵਹੀਰਾਂ ਘੱਤ ਕੇ ਆ ਰਹੇ ਹੋ, ਉੱਥੇ ਗੁਰੂ ਦੀ ਬਖਸ਼ੀ ਹੋਈ ਸਿੱਖੀ ਨਾਲ ਵੀ ਤਖਤ ਸਾਹਿਬਾਨਾਂ ਤੋਂ ਝੋਲੀਆਂ ਭਰ ਕੇ ਆਓ। ਪਤਿਤ ਪੁੰਨ ਦੀ ਲਹਿਰ ਨੂੰ ਜਿਸ ਕਰਕੇ ਠੱਲ ਪਾਈ ਜਾ ਸਕੇ, ਬਾਣੀ ਬਾਣ ਚ ਤਿਆਰ ਬਰਤਿਆਰ, ਅੰਮ੍ਰਿਤ ਛਕ ਕੇ ਗੁਰੂ ਕੇ ਸਿੱਖ ਬਣ ਸਕੀਏ। ਧੰਨ ਗੁਰੂ ਗ੍ਰੰਥ ਸਾਹਿਬ ਤੇ ਸਾਡਾ ਦ੍ਰਿੜ ਵਿਸ਼ਵਾਸ ਬਣੇ ਤੇ ਇਹ ਕੌਮ ਦੀ ਅੱਡਰੀ ਹੋਣ ਦਾ ਪ੍ਰਤੀਕ ਹੋਲਾ ਮਹੱਲਾ ਸਾਡੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।